Waheguru Ji. Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 382 ਤੋਂ ਲੈ ਕੇ 383 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪੰਜਵਾਂ। ਬੰਧਨ ਕਾਟ ਵਿਸਾਰੇ ਔਗਣ, ਆਪਣਾ ਬਿਰਦ ਸਮਾਰਿਆ। ਹੋਏ ਕਿਰਪਾਲ ਮਾਤ ਪਿਤ ਨਿਆਈ, ਬਾਰਿਕ ਜਿਉ ਪ੍ਰਤਪਾਰਿਆ। ਗੁਰ ਸਿੱਖ ਰਾਖੇ ਗੁਰ ਗੋਪਾਲ, ਕਾਢ ਲਿਏ ਮਹਾ ਭਵਜਲ ਤੇ, ਆਪਣੀ ਨਦਰ ਨਿਹਾਲ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਕਿ ਪਰਮਾਤਮਾ ਨੇ ਜੀਵ ਦੇ ਸਾਰੇ ਵਿਕਾਰ ਖਤਮ ਕਰਤੇ, ਮੋਹ ਮਾਇਆ ਦੇ ਬੰਧਨ ਕੱਟ ਦਿੱਤੇ, ਜਿਹੜੇ ਪਿਛਲੇ ਔਗਣ ਸੀ ਉਹ ਬਖਸ਼ ਦਿੱਤੇ। ਪਰਮਾਤਮਾ ਨੇ ਆਪਣਾ ਮੁੱਢ ਕਦੀਮਾਂ ਦਾ, Waheguru Ji, ਆਪਣੇ ਭਗਤ ਦੀ ਰੱਖਿਆ ਕਰਨ ਦਾ ਬਿਰਦ ਆਪਣਾ ਕਹਿੰਦੇ ਉਹਨੇ ਯਾਦ ਰੱਖਿਆ। ਕਹਿੰਦੇ ਜਿਸ ਤਰ੍ਹਾਂ ਮਾਤਾ ਪਿਤਾ ਆਪਣੇ ਬੱਚਿਆਂ ਤੇ ਦਇਆਵਾਨ ਹੁੰਦਾ ਤੇ ਆਪਣੇ ਬੱਚੇ ਦੀ ਪ੍ਰਤਿਪਾਲਣਾ ਕਰਦਾ, ਪਰਮਾਤਮਾ ਉਸ ਤਰ੍ਹਾਂ ਆਪਣੇ ਭਗਤਾਂ ਦੀ ਪ੍ਰਤਿਪਾਲਣਾ ਕਰਦਾ। ਕਹਿੰਦੇ ਜਿਹੜੇ ਗੁਰੂ ਦੇ ਸਿੱਖ ਨੇ, ਪਰਮਾਤਮਾ ਨੇ ਉਹਨਾਂ ਦੀ ਰੱਖਿਆ ਕੀਤੀ। ਗੋਪਾਲ ਜੋ ਧਰਤੀ ਨੂੰ ਪਾਲਣ ਵਾਲਾ ਹੁੰਦਾ, ਤੇ ਇਸ ਸੰਸਾਰ ਸਾਗਰ ਦੀ ਮਾਇਆ ਦੇ ਜਾਲ ਚੋਂ ਪਰਮਾਤਮਾ ਨੇ ਆਪਣੀ ਮਿਹਰ ਦੀ ਨਜ਼ਰ ਕਰਕੇ ਉਸ ਭਗਤ ਨੂੰ ਕੱਢ ਲਿਆ। Waheguru Ji, ਵਾਹਿਗੁਰੂ। ਜਾ ਕੈ ਸਿਮਰਨ ਜਮ ਤੇ ਛੂਟੀਐ, ਹਲਤ ਪਲਤ ਸੁਖ ਪਾਈਐ। ਸਾਸ ਗਿਰਾਸ ਜਪੋ ਜਪ ਰਸਨਾ, ਨੀਤ ਨੀਤ ਗੁਣ ਗਾਈਐ। ਕਹਿੰਦੇ ਉਹ ਪਰਮਾਤਮਾ ਜਿਹਦਾ ਨਾਮ ਜਪ ਕੇ ਅਸੀਂ ਜਮ ਦੀ ਮਾਰ ਤੋਂ ਛੁੱਟ ਜਾਂਦੇ ਹਾਂ, ਲੋਕ ਸੁਖੀ ਪਰਲੋਕ ਸੁਖੀ ਹੋ ਜਾਂਦਾ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਆਪਣੀ ਇਸ ਜੀਭਾ ਦੇ ਨਾਲ ਸਾਸ ਗਿਰਾਸ ਜਪੀਏ, ਹਰ ਵਕਤ ਹਰ ਰੋਜ਼ ਉਸ ਪਰਮਾਤਮਾ ਦੇ ਸਿਫਤ ਸਲਾਹ ਦੇ ਗੁਣ ਗਾਈਏ ਤਾਂ ਕਿ ਉਹ ਗੁਣ ਸਾਡੇ ਵਿੱਚ ਵੀ ਆ ਸਕਣ।
ਭਗਤ ਪ੍ਰੇਮ ਪਰਮ ਪਦ ਪਾਇਆ, ਸਾਧ ਸੰਗ ਦੁਖ ਨਾਠੇ। ਛਿਜੇ ਨ ਜਾਏ ਕਿਛ ਭਉ ਨਾ ਵਿਆਪੈ, ਹਰ ਧਨ ਨਿਰਮਲ ਗਾਠੇ। ਕਹਿੰਦੇ ਫਿਰ ਪਰਮਾਤਮਾ ਦੀ ਪ੍ਰੇਮ ਨਾਲ ਭਗਤੀ ਕਰਕੇ ਜੀਵ ਨੇ ਕਹਿੰਦੇ ਪਰਮ ਪਦ ਪਾ ਲਿਆ, ਸਭ ਤੋਂ ਉੱਚੀ ਆਤਮਿਕ ਅਵਸਥਾ ਪਾ ਲਈ। ਸਾਧ ਸੰਗਤ ਦੇ ਵਿੱਚ ਨਾਮ ਜਪਿਆਂ ਜੀਵ ਦੇ ਦੁੱਖ ਖਤਮ ਹੋ ਗਏ। ਕਹਿੰਦੇ ਉਸ ਪਰਮਾਤਮਾ ਦਾ ਜਿਹੜਾ ਇਹ ਨਾਮ ਹੈ ਪਵਿੱਤਰ ਨਾਮ ਧਨ, ਕਹਿੰਦੇ ਜਿਸ ਜੀਵ ਨੇ ਆਪਣੀ ਗੱਠੜੀ 'ਚ ਬੰਨ੍ਹ ਲਿਆ, ਕਹਿੰਦੇ ਨਾ ਤਾਂ ਇਹ ਧਨ ਘਟਦਾ, ਨਾ ਕਹਿੰਦੇ ਇਹਨੂੰ ਚੋਰੀ ਹੋਣ ਦਾ ਡਰ ਆ ਤੇ ਨਾ ਹੀ ਕਿਤੇ ਗੁਆਚਦਾ। ਇਹ ਇਸ ਤਰ੍ਹਾਂ ਦਾ ਧਨ ਆ, ਇੱਕ ਵਾਰ ਜਦੋਂ ਬੰਨ੍ਹਿਆ ਗਿਆ ਨਾ ਗੱਠ ਦੇ ਵਿੱਚ, ਗੱਠੜੀ 'ਚ, ਤੇ ਇਸ ਤਰ੍ਹਾਂ ਦਾ ਹੈਗਾ, ਫਿਰ ਇਹ ਤੇ ਗੁਆਚਣ ਦਾ ਨਹੀਂ ਖਤਰਾ, ਚੋਰੀ ਦਾ ਨਹੀਂ ਖਤਰਾ, ਨਾ ਹੀ ਇਹ ਘਟਦਾ, ਇੱਕ ਵਾਰ ਬੰਨ੍ਹਿਆ ਜਾਵੇ ਗੱਠੜੀ 'ਚ। ਅੰਤ ਕਾਲ ਪ੍ਰਭ ਭਏ ਸਹਾਈ, ਇਤ ਉਤ ਰਾਖਣ ਹਾਰੇ। ਪ੍ਰਾਨ ਮੀਤ ਹੀਤ ਤਨ ਮੇਰੈ, ਨਾਨਕ ਸਦ ਬਲਿਹਾਰੇ। ਕਹਿੰਦੇ ਉਹ ਪਰਮਾਤਮਾ ਸਾਡਾ ਕਹਿੰਦੇ ਅੰਤ ਦਾ ਬੇਲੀ ਆ, ਸਾਡਾ ਸਦਾ ਦਾ ਕਹਿੰਦੇ ਬੇਲੀ ਆ, ਸਾਨੂੰ ਲੋਕ ਵਿੱਚ ਵੀ ਪਰਲੋਕ ਵਿੱਚ ਵੀ ਉਹੀ ਸਾਡੀ ਰੱਖਿਆ ਕਰਦਾ। ਉਹਦਾ ਨਾਮ ਜਪੀਏ, ਉਹਦਾ ਨਾਮ ਧਨ ਇਕੱਠਾ ਕਰੀਏ। ਕਹਿੰਦੇ ਉਹਦਾ ਨਾਮ ਧਨ, ਨਾਨਕ ਜੀ ਕਹਿੰਦੇ ਮੇਰੇ ਪ੍ਰਾਣਾਂ ਦਾ, ਮੇਰੇ ਮਨ ਦਾ ਮਿੱਤਰ ਆ। ਕਹਿੰਦੇ ਮੈਂ ਉਸ ਪਰਮੇਸ਼ਰ ਤੋਂ ਸਦਾ ਹੀ ਬਲਿਹਾਰੇ ਹਾਂ। Waheguru Ji, Waheguru Ji. ਆਸਾ ਮਹੱਲਾ ਪੰਜਵਾਂ। ਜਾਂ ਤੂੰ ਸਾਹਿਬ ਤਾਂ ਭਉ ਕੇਹਾ, ਹਉ ਤੁਧ ਬਿਨ ਕਿਸ ਸਾਲਾਹੀ। ਏਕ ਤੂੰ ਤਾਂ ਸਭ ਕਿਛ ਹੈ, ਮੈਂ ਤੁਧ ਬਿਨ ਦੂਜਾ ਨਾਹੀ। ਬਾਬਾ ਬਿਖ ਦੇਖਿਆ ਸੰਸਾਰ, ਰਖਿਆ ਕਰੋ ਗੁਸਾਈ ਮੇਰੇ, ਮੈਂ ਨਾਮ ਤੇਰਾ ਆਧਾਰ ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਜਦੋਂ ਤੂੰ ਮੇਰਾ ਮਾਲਕ ਆ, ਮੇਰੇ ਸਿਰ ਤੇ ਰਾਖਾ, ਫਿਰ ਕਹਿੰਦੇ ਮੈਨੂੰ ਕਿਸ ਚੀਜ਼ ਦਾ ਡਰ ਹੋ ਸਕਦਾ? ਕਹਿੰਦੇ ਤੇਰੇ ਤੋਂ ਬਿਨਾਂ ਮੈਂ ਕਿਸ ਦੀ ਸਿਫਤ ਸਲਾਹ ਕਰ ਸਕਦਾ? ਤੇਰੇ ਬਰਾਬਰ ਦਾ ਕਹਿੰਦੇ ਹੋਰ ਕੋਈ ਹੈ ਨਹੀਂ। ਕਹਿੰਦੇ ਇੱਕ ਤੂੰ ਹੀ ਹੈ ਆਪਣੇ ਵਰਗਾ, ਤੇਰੇ ਵਰਗਾ ਹੋਰ ਦੂਜਾ ਹੈ ਨਹੀਂ। ਕਹਿੰਦੇ ਹੇ ਪਰਮੇਸ਼ਰ ਜੀ, ਇਹ ਸੰਸਾਰ ਕਹਿੰਦੇ ਮਾਇਆ ਦੇ ਮੋਹ ਦੀ ਜ਼ਹਿਰ ਹੈ। ਕਹਿੰਦੇ ਇਸ ਵਿੱਚ ਮਾਇਆ ਦਾ ਜ਼ਹਿਰ ਕਹਿੰਦੇ ਫੈਲਿਆ ਹੋਇਆ ਸੰਸਾਰ ਵਿੱਚ। ਇਸ ਵਿੱਚੋਂ ਕਹਿੰਦੇ ਤੁਸੀਂ ਹੀ ਮੇਰੀ ਰੱਖਿਆ ਕਰਨੀ ਆ, ਤੇਰੇ ਨਾਮ ਦਾ ਹੀ ਮੈਨੂੰ ਇੱਕ ਆਸਰਾ, ਜਿਹਦਾ ਆਸਰਾ ਲੈ ਕੇ ਮੈਂ ਇਸ ਸੰਸਾਰ ਸਾਗਰ ਨੂੰ ਤਰ ਸਕਦਾ।
ਜਾਣੇ ਬਿਰਥਾ ਸਭਾ ਮਨ ਕੀ, ਹੋਰ ਕਿਸ ਪਹਿ ਆਖ ਸੁਣਾਈਐ। ਵਿਣ ਨਾਵੈ ਸਭ ਜਗ ਬਉਰਾਇਆ, ਨਾਮ ਮਿਲੈ ਸੁਖ ਪਾਈਐ। ਕਹਿੰਦੇ ਪਰਮਾਤਮਾ ਜੀ, ਤੂੰ ਸਭ ਦੇ ਅੰਦਰ ਦੀ ਪੀੜ ਜਾਣਨ ਵਾਲਾ ਹੈ, ਤੇ ਹੋਰ ਅਸੀਂ ਆਪਣਾ ਤੈਨੂੰ ਛੱਡ ਕੇ ਦੁੱਖ ਕਿਹਨੂੰ ਸੁਣਾਈਏ ਜੋ ਸਾਡੇ ਦੁੱਖ ਨੂੰ ਖਤਮ ਕਰਨ ਦੀ ਸਮਰੱਥਾ ਰੱਖਦਾ ਹੋਵੇ ਤੇਰੇ ਤੋਂ ਬਿਨਾਂ। ਕਹਿੰਦੇ ਤੇਰੇ ਨਾਮ ਤੋਂ ਬਿਨਾਂ ਇਹ ਸਭ ਜੱਗ ਝੱਲਾ ਹੋਇਆ ਫਿਰਦਾ। ਜਦੋਂ ਨਾਮ ਦਾ ਆਸਰਾ ਲੈਂਦਾ ਜੀਵ, ਫੇਰ ਹੀ ਸੁੱਖ ਮਿਲਦਾ। ਕਹਿੰਦੇ ਕਿਆ ਕਹੀਐ ਕਿਸ ਆਖ ਸੁਣਾਈਐ, ਜੇ ਕਹਿਣਾ ਸੋ ਪ੍ਰਭ ਜੀ ਪਾਸ। ਸਭ ਕਿਛ ਕੀਤਾ ਤੇਰਾ ਵਰਤੈ, ਸਦਾ ਸਦਾ ਤੇਰੀ ਆਸ। ਕਹਿੰਦੇ ਹੋਰ ਅਸੀਂ ਆਪਣਾ ਦੁੱਖ ਤਕਲੀਫ ਕਿਹਨੂੰ ਕਹਿ ਕੇ ਸੁਣਾ ਸਕਦੇ ਹਾਂ? ਸਿਰਫ ਉਸ ਪਰਮਾਤਮਾ ਪਾਸ ਹੀ ਕਹਿ ਸਕਦੇ ਹਾਂ ਨਾ, ਜਿਹਨੂੰ ਪਤਾ ਕਿ ਸਾਡਾ ਦੂਰ ਕਰ ਸਕਦਾ। ਕਿਉਂਕਿ ਸਭ ਕੁਛ ਜੋ ਵਰਤ ਰਿਹਾ ਸੰਸਾਰ ਵਿੱਚ, ਉਹਦਾ ਕੀਤਾ ਵਰਤ ਰਿਹਾ ਡਾਢੇ ਦਾ। ਫਿਰ ਉਹਦੇ ਤੋਂ ਹੀ ਇਸ ਸਾਡੀ ਜਿਹੜੀ ਕਹਿੰਦੇ ਨੇ ਵੀ ਦੁੱਖ ਦੀ ਤਕਲੀਫ ਦੀ ਸਾਡੀ ਦਵਾਈ ਉਹਦੇ ਕੋਲ ਹੀ ਆ। ਉਹਦੇ ਕੋਲ ਹੀ ਆਸ ਰੱਖੀਏ ਵੀ ਉਹੀ ਸਾਨੂੰ ਸੁੱਖ ਦੇ ਸਕਦਾ, ਸਾਡੀ ਤਕਲੀਫ ਨੂੰ ਉਹੀ ਜਾਣਦਾ, ਉਹੀ ਇਹਨੂੰ ਦੂਰ ਕਰਨ ਦੇ ਸਮਰੱਥ ਆ। ਫਿਰ ਉਹਦਾ ਆਸਰਾ ਲਈਏ, ਉਹਦੇ ਚਰਨਾਂ ਨਾਲ ਜੁੜੀਏ, ਉਹਦਾ ਨਾਮ ਜਪੀਏ। ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ, ਇਤ ਉਤ ਤੁਝੈ ਧਿਆਓ। ਨਾਨਕ ਕੇ ਪ੍ਰਭ ਸਦਾ ਸੁਖ ਦਾਤੇ, ਮੈਂ ਤਾਣ ਤੇਰਾ ਇਕ ਨਾਉ। ਕਹਿੰਦੇ ਹੇ ਪਰਮੇਸ਼ਰ ਜੀ, ਜੇ ਤੂੰ ਮੈਨੂੰ ਵਡਿਆਈ ਦਿੰਨਾ, ਮੇਰਾ ਕੋਈ ਨਾਂ ਆਦਰ ਨਾਲ ਲੈਂਦਾ, ਇਹ ਤੇਰੀ ਵਡਿਆਈ ਆ। ਕਹਿੰਦੇ ਕਿਉਂ ਤੇਰੀ ਵਡਿਆਈ ਆ? ਕਿਉਂਕਿ ਤੇਰਾ ਹੀ ਕਹਿੰਦੇ ਮੈਂ ਨਾਂ ਧਿਆਉਣਾ, ਲੋਕ ਵਿੱਚ ਵੀ ਪਰਲੋਕ ਵਿੱਚ ਵੀ, ਹਰ ਵਕਤ ਤੇਰਾ ਹੀ ਨਾਂ ਧਿਆਉਣਾ, ਇਹਦੇ ਕਰਕੇ ਮੈਨੂੰ ਆਦਰ ਮਾਣ ਮਿਲਦਾ। ਨਾਨਕ ਕੇ ਪ੍ਰਭ ਸਦਾ ਸੁਖ ਦਾਤੇ, ਮੈਂ ਤਾਣ ਤੇਰਾ ਇਕ ਨਾਉ। ਨਾਨਕ ਜੀ ਕਹਿੰਦੇ ਹੇ ਸੁੱਖਾਂ ਦੇ ਦਾਤੇ ਪਰਮੇਸ਼ਰ ਜੀ, ਮੈਨੂੰ ਇੱਕ ਤੇਰੇ ਨਾਮ ਦਾ ਹੀ ਆਸਰਾ, ਹੋਰ ਕਿਸੇ ਚੀਜ਼ ਦਾ ਆਸਰਾ ਸਭ ਝੂਠਾ, ਇੱਕ ਨਾਮ ਦਾ ਸੱਚਾ ਆਸਰਾ।
ਆਸਾ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਤੁਮਾਰਾ ਠਾਕੁਰ, ਏ ਮਹਾਰਸ ਜਨੈ ਪੀਓ। ਜਨਮ ਜਨਮ ਚੂਕੇ ਪੈ ਪਾਰੇ, ਦੁਰਤ ਬਿਨਾਸਿਓ ਪਰਮ ਬਿਓ। ਦਰਸ਼ਨ ਪੇਖਤ ਮੈਂ ਜੀਓ। ਸੁਨ ਕਰ ਬਚਨ ਤੁਮਾਰੇ ਸਤਿਗੁਰ, ਮਨ ਤਨ ਮੇਰਾ ਠਾਰ ਥਿਓ। ਰਹਾਉ। ਕਹਿੰਦੇ ਹੇ ਮੇਰੇ ਮਾਲਕ, ਤੇਰਾ ਨਾਮ ਅੰਮ੍ਰਿਤ ਹੈ। ਕਹਿੰਦੇ ਇਹ ਮਹਾਰਸ ਜਨੇ ਪੀਓ। ਕਹਿੰਦੇ ਜਿਹੜੇ ਤੇਰੇ ਜਨ ਨੇ ਉਹ ਇਹ ਮਹਾਰਸ ਪੀਂਦੇ ਨੇ ਜੋ ਤੇਰਾ ਨਾਮ ਧਿਆਉਂਦੇ ਨੇ। ਕਹਿੰਦੇ ਜੋ ਵੀ ਤੇਰਾ ਨਾਮ ਰਸ ਪੀਂਦਾ, ਉਹਨਾਂ ਦੇ ਕਹਿੰਦੇ ਜਨਮਾਂ ਜਨਮਾਂ ਦੇ ਕਹਿੰਦੇ ਡਰ ਖਤਮ ਹੋ ਜਾਂਦੇ ਨੇ, ਉਹਨਾਂ ਦੇ ਪਾਪ ਬਿਨਸ ਜਾਂਦੇ ਨੇ, ਉਹਨਾਂ ਦੇ ਮਨ ਚੋਂ ਭਰਮ ਖਤਮ ਹੋ ਜਾਂਦੇ ਨੇ। ਤੇਰਾ ਦਰਸ਼ਨ ਕੀਤਿਆਂ ਮੈਨੂੰ ਆਤਮਿਕ ਜੀਵਨ ਮਿਲਦਾ। ਕਹਿੰਦੇ ਸੁਨ ਕਰ ਬਚਨ ਤੁਮਾਰੇ ਸਤਿਗੁਰ, ਮਨ ਤਨ ਮੇਰਾ ਠਾਰ ਥਿਓ। ਰਹਾਉ। ਕਹਿੰਦੇ ਸਤਿਗੁਰ ਦੇ ਰਾਹੀਂ ਬਚਨ ਸੁਣ ਕੇ, ਉਪਦੇਸ਼ ਸੁਣ ਕੇ, ਤੇਰੀ ਬਾਣੀ ਸੁਣ ਕੇ ਕਹਿੰਦਾ ਮੇਰਾ ਮਨ ਤਨ ਠੰਡਾ ਠਾਰ ਹੋ ਜਾਂਦਾ, ਮੇਰੇ ਮਨ ਚੋਂ ਵਿਕਾਰ ਖਤਮ ਹੋ ਜਾਂਦੇ ਨੇ, ਮੇਰੇ ਮਨ ਚੋਂ ਮਾਇਆ ਦੀ ਤਪਸ਼ ਖਤਮ ਹੋ ਜਾਂਦੀ ਹੈ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹ ਕਾਜ ਤੁਮ ਆਪ ਕੀਓ। ਦ੍ਰਿੜ ਕਰ ਚਰਨ ਗਏ ਪ੍ਰਭ ਤੁਮਰੇ, ਸਹਜੇ ਵਿਖਿਆ ਪਈ ਖੀਓ। ਕਹਿੰਦੇ ਪਰਮਾਤਮਾ ਜੀ, ਜੋ ਸਾਧ ਸੰਗਤ ਦੇ ਵਿੱਚ ਗੁਰੂ ਨਾਲ ਮਿਲਾਪ ਕਰਾਇਆ, ਉਹ ਤੇਰੀ ਕਿਰਪਾ, ਤੂੰ ਆਪ ਹੀ ਇਹ ਕਾਰਜ ਮੇਰਾ ਸਿਰੇ ਚਾੜਿਆ ਗੁਰੂ ਨੂੰ ਮਿਲਣ ਵਾਲਾ। ਕਹਿੰਦੇ ਹੁਣ ਗੁਰੂ ਦੇ ਉਪਦੇਸ਼ ਰਾਹੀਂ ਤੇਰੇ ਮੈਂ ਚਰਨ ਬੜੇ ਘੁੱਟ ਕੇ ਫੜੇ ਨੇ। ਕਹਿੰਦੇ ਹੁਣ ਕਹਿੰਦੇ ਮੈਂ ਸਹਿਜਤਾ ਵਿੱਚ ਹਾਂ। ਕਹਿੰਦੇ ਜਿਹੜੀ ਮੇਰੀ ਵਿਖਿਆ ਸਭ ਖਤਮ ਹੋ ਗਈ ਆ, ਮਾਇਆ ਦਾ ਜ਼ਹਿਰ ਵਿਕਾਰ ਸਭ ਮੇਰੇ ਖਤਮ ਹੋ ਗਏ ਨੇ, ਮੈਂ ਤੇਰੇ ਚਰਨ ਘੁੱਟ ਕੇ ਫੜ ਲਏ ਨੇ। ਕਹਿੰਦੇ ਮੇਰਾ ਮਨ ਤੇਰੀ ਯਾਦ ਵਿੱਚ ਲੱਗ ਗਿਆ। ਸੁਖ ਨਿਧਾਨ ਨਾਮ ਪ੍ਰਭ ਤੁਮਰਾ, ਇਹ ਅਬਿਨਾਸੀ ਮੰਤਰ ਲਿਓ। ਕਰ ਕਿਰਪਾ ਮੋਹਿ ਸਤਿਗੁਰ ਦੀਨਾ, ਤਾਪ ਸੰਤਾਪ ਮੇਰਾ ਬੈਰ ਗਿਓ।
ਕਹਿੰਦੇ ਹੇ ਪਰਮਾਤਮਾ ਜੀ, ਜੋ ਮੇਰਾ ਮਨ ਤਨ ਸੀਤਲ ਹੋ ਗਿਆ, ਮੈਨੂੰ ਤੇਰਾ ਸੁੱਖ ਦੇਣ ਵਾਲਾ ਖਜ਼ਾਨਾ ਤੇਰਾ ਨਾਮ। ਕਹਿੰਦੇ ਹੇ ਪਰਮੇਸ਼ਰ ਜੀ, ਜੋ ਤੂੰ ਸਦਾ ਦਾ ਰਹਿਣ ਵਾਲਾ ਹੈ, ਤੇਰਾ ਨਾਮ ਰੂਪੀ ਖਜ਼ਾਨਾ ਮੈਨੂੰ ਮੰਤਰ ਵਿੱਚ ਮਿਲ ਗਿਆ। ਕਹਿੰਦੇ ਇਹ ਕਿਰਪਾ ਕਰਕੇ ਸਤਿਗੁਰ ਨੇ ਮੈਨੂੰ ਦਿੱਤਾ। ਕਹਿੰਦੇ ਫੇਰ ਕਹਿੰਦੇ ਮੇਰਾ ਸਾਰਾ ਤਾਪ ਸੰਤਾਪ ਦੁੱਖ ਦਰਦ ਸਭ ਕੁਛ ਮੇਰਾ ਕਹਿੰਦੇ ਖਤਮ ਹੋ ਗਿਆ। ਧੰਨ ਸੋ ਮਾਨਸ ਦੇਹੀ ਪਾਈ, ਜਿਤ ਪ੍ਰਭ ਆਪਣੇ ਮੇਲ ਲਿਓ। ਧੰਨ ਸੋ ਕਲ ਜੁਗ ਸਾਧ ਸੰਗ ਕੀਰਤਨ ਗਾਈਐ, ਨਾਨਕ ਨਾਮ ਆਧਾਰ ਹੀਓ। ਕਹਿੰਦੇ ਹੇ ਪਰਮੇਸ਼ਰ ਜੀ, ਧੰਨ ਕਹਿੰਦੇ ਤੁਸੀਂ ਜੋ ਮੈਨੂੰ ਮਾਨਸ ਦੇਹੀ ਦਿੱਤੀ ਆ। ਕਹਿੰਦੇ ਇਸ ਮਾਨਸ ਦੇਹੀ ਦੇ ਕੇ ਤੁਸੀਂ ਮੈਨੂੰ ਆਪਣੇ ਨਾਲ ਮੇਲ ਲਿਆ, ਕਿਉਂਕਿ ਮਾਨਸ ਦੇਹੀ ਆਪਾਂ ਜਾਣਦੇ ਹਾਂ ਨਾ ਸੰਗਤ ਜੀ, ਮਾਨਸ ਦੇਹੀ ਆ ਜਿਹਦੇ ਵਿੱਚ ਪਰਮਾਤਮਾ ਦੀ ਭਗਤੀ ਹੋ ਸਕਦੀ ਹੈ ਤੇ ਪਰਮਾਤਮਾ ਨਾਲ ਮਿਲਿਆ ਜਾ ਸਕਦਾ। ਇਸ ਦੇਹੀ ਕੋ ਸਿਮਰੈ ਦੇਵ, ਜਿਹੜੇ ਦੇਵਤੇ ਨੇ ਨਾ ਉਹ ਵੀ ਇਹ ਦੇਹੀ ਪਾਉਣੀ ਚਾਹੁੰਦੇ ਨੇ, ਉਹਨਾਂ ਕੋਲ ਦੇਹ ਨਹੀਂ ਨਾ ਹੈਗੀ, ਇਸ ਦੇਹੀ ਵਿੱਚ ਹੀ ਉਹਦੀ ਭਗਤੀ ਹੋ ਸਕਦੀ ਹੈ ਤੇ ਉਹਦੇ ਨਾਲ ਮਿਲਾਪ ਹੋ ਸਕਦਾ। ਕਹਿੰਦੇ ਵੀ ਕਲਯੁਗ ਦਾ ਸਮਾਂ ਉਸ ਤਰ੍ਹਾਂ ਤੇ ਮਾੜਾ ਆਖਿਆ ਜਾਂਦਾ ਨਾ, ਪਰ ਕਹਿੰਦੇ ਇਹ ਸਮਾਂ ਉਸ ਜੀਵ ਲਈ ਧੰਨ ਹੈ ਜਿਹਨੇ ਸਾਧ ਸੰਗਤ ਦੇ ਵਿੱਚ ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਉਹ ਨਾਮ ਜਪਿਆ। ਨਾਨਕ ਜੀ ਕਹਿੰਦੇ ਜੋ ਸਾਡੇ ਹਿਰਦੇ ਦਾ ਆਧਾਰ ਆ, ਉਸ ਜੀਵ ਲਈ ਇਹ ਕਲਯੁਗ ਵੀ ਧੰਨ ਹੈ ਜਿਹਨੇ ਉਹਦਾ ਨਾਮ ਜਪ ਲਿਆ। Waheguru Ji, Waheguru Ji. ਆਸਾ ਮਹੱਲਾ ਪੰਜਵਾਂ। ਆਗੇ ਹੀ ਤੇ ਸਭ ਕਿਛ ਹੁਆ, ਅਵਰ ਕੇ ਜਾਣੈ ਗਿਆਨਾ। ਭੂਲ ਚੂਕ ਆਪਣਾ ਬਾਰਕ ਬਖਸ਼ਿਆ, ਪਾਰ ਬ੍ਰਹਮ ਭਗਵਾਨਾ। ਕਹਿੰਦੇ ਜੇ ਕੋਈ ਜੀਵ ਕਹੇ ਨਾ ਕਿ ਵੀ ਮੈਨੂੰ ਕੁਛ ਗਿਆਨ ਪ੍ਰਾਪਤ ਹੋ ਗਿਆ, ਕਹਿੰਦੇ ਇਹ ਜਿਸ ਦੇ ਭਾਗਾਂ 'ਚ ਪਹਿਲਾਂ ਤੋਂ ਹੀ ਲਿਖਿਆ ਹੋਇਆ ਉਸ ਨੂੰ ਹੀ ਜੀਵਨ ਦੀ ਅਸਲੀਅਤ ਸਮਝ ਆਉਂਦੀ ਆ। ਕਹਿੰਦੇ ਪਰਮਾਤਮਾ ਨੇ ਸਾਨੂੰ ਆਪਣੇ ਬੱਚਿਆਂ ਨੂੰ ਕਹਿੰਦੇ ਜਿਹੜੀ ਸਾਡੀ ਗਲਤੀ ਭੁੱਲ ਚੁੱਕਾ ਬਖਸ਼ ਦਿੱਤੀ, ਸਾਨੂੰ ਨਾਮਦਾਨ ਦੀ ਵਿਧੀ ਬਣਵਾ ਦਿੱਤੀ ਸਤਿਗੁਰ ਰਾਹੀਂ। ਸਤਿਗੁਰ ਮੇਰਾ ਸਦਾ ਦਿਆਲਾ, ਮੋਹਿ ਦੀਨ ਕੋ ਰਾਖ ਲਿਆ।
ਕਾਟਿਆ ਰੋਗ ਮਹਾ ਸੁਖ ਪਾਇਆ, ਹਰ ਅੰਮ੍ਰਿਤ ਮੁਖ ਨਾਮ ਦੀਆ। ਰਹਾਉ। ਕਹਿੰਦੇ ਸਤਿਗੁਰ ਮੇਰਾ ਬਹੁਤ ਦਿਆਲ ਆ, ਕਹਿੰਦੇ ਮੇਰੀ ਰੱਖਿਆ ਕੀਤੀ ਆ ਮੇਰੀ ਗਰੀਬ ਦੀ, ਕਹਿੰਦੇ ਮੇਰਾ ਰੋਗ ਕੱਟ ਦਿੱਤਾ, ਆਤਮਿਕ ਮੌਤ ਦਾ ਰੋਗ। ਹੁਣ ਕਹਿੰਦੇ ਮੈਂ ਬਹੁਤ ਸੁੱਖ ਵਿੱਚ ਹਾਂ, ਕਿਉਂਕਿ ਗੁਰੂ ਨੇ ਮੇਰੇ ਮੁਖ ਦੇ ਵਿੱਚ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਚੋ ਦਿੱਤਾ। ਇਹ ਸਾਰੀ ਵਿਧੀ ਪਰਮਾਤਮਾ ਨੇ ਗੁਰੂ ਰਾਹੀਂ ਬਣਾ ਦਿੱਤੀ। ਅਨੇਕ ਪਾਪ ਮੇਰੇ ਪਰਹਰਿਆ, ਬੰਧਨ ਕਾਟੇ ਮੁਕਤ ਭਏ। ਅੰਧ ਕੂਪ ਮਹਾ ਘੋਰ ਤੇ, ਬਾਹ ਪਕਰ ਗੁਰ ਕਾਢ ਲੀਏ। ਕਹਿੰਦੇ ਹੁਣ ਜਦੋਂ ਗੁਰੂ ਨੇ ਮੈਨੂੰ ਵਿਕਾਰਾਂ ਚੋਂ, ਮਾਇਆ ਦੇ ਮੋਹ ਚੋਂ ਬਾਂਹ ਫੜ ਕੇ ਮੈਨੂੰ ਕੱਢ ਲਿਆ, ਕਹਿੰਦੇ ਹੁਣ ਮੇਰੇ ਪਹਿਲੇ ਪਾਪ ਬਖਸ਼ ਦਿੱਤੇ ਨੇ, ਕਹਿੰਦੇ ਮੇਰੇ ਵਿਕਾਰਾਂ ਦੇ ਬੰਧਨ ਕੱਟ ਦਿੱਤੇ ਨੇ, ਕਹਿੰਦੇ ਗੁਰੂ ਨੇ ਮਿਹਰ ਕਰਕੇ। ਨਿਰਭਉ ਭਏ ਸਗਲ ਭਉ ਮਿਟਿਆ, ਰਾਖੇ ਰਾਖਨ ਹਾਰੇ। ਐਸੀ ਦਾਤ ਤੇਰੀ ਪ੍ਰਭ ਮੇਰੇ, ਕਾਰਜ ਸਗਲ ਸਵਾਰੇ। ਕਹਿੰਦੇ ਹੇ ਪਰਮੇਸ਼ਰ ਜੀ, ਇਹ ਤੇਰੀ ਦਾਤ ਆ, ਕਹਿੰਦੇ ਤੁਸੀਂ ਮੇਰੇ ਸਾਰੇ ਕਾਰਜ ਰਾਸ ਕਰਤੇ ਨੇ। ਕਹਿੰਦੇ ਹੁਣ ਤੇਰਾ ਨਾਮ ਜਪ ਕੇ ਕਹਿੰਦੇ ਮੇਰਾ ਮਨ ਨਿਰਭਉ ਹੋ ਗਿਆ, ਕਹਿੰਦੇ ਸਾਰੇ ਮੇਰੇ ਡਰ ਖਤਮ ਹੋ ਗਏ, ਕਹਿੰਦੇ ਮੇਰਾ ਡਰ ਖਤਮ ਹੋ ਗਿਆ, ਮੇਰੇ ਪਾਪ ਖਤਮ ਹੋ ਗਏ, ਮੈਨੂੰ ਪਰਮਾਤਮਾ ਨੇ ਰੱਖ ਲਿਆ ਆਪਣਾ ਮਿਹਰ ਭਰਿਆ ਹੱਥ ਰੱਖ ਕੇ। ਗੁਣ ਨਿਧਾਨ ਸਾਹਿਬ ਮਨ ਮੇਲਾ, ਸਰਣ ਪਿਆ ਨਾਨਕ ਸੋਹਿਲਾ। ਨਾਨਕ ਜੀ ਕਹਿੰਦੇ ਨੇ ਜਿਹੜਾ ਜੀਵ ਗੁਰੂ ਦੀ ਸ਼ਰਨ ਦੇ ਰਾਹੀਂ ਪਰਮਾਤਮਾ ਦੇ ਨਾਲ ਮਿਲ ਪਿਆ, ਮਨ ਦੇ ਵਿੱਚ ਜਿਹਦਾ ਪਰਮਾਤਮਾ ਦੇ ਨਾਲ ਮੇਲ ਹੋ ਗਿਆ, ਉਹ ਕਹਿੰਦੇ ਫਿਰ ਸਦਾ ਹੀ ਸੁਖੀ ਹੋ ਗਿਆ, ਜਿਹਨੇ ਮਨ ਦੇ ਵਿੱਚ ਪਰਮਾਤਮਾ ਨੂੰ ਅਨੁਭਵ ਕਰ ਲਿਆ ਹਿਰਦੇ 'ਚ। ਆਸਾ ਮਹੱਲਾ ਪੰਜਵਾਂ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ। ਅਵਰ ਨ ਕੋ ਦੂਜਾ ਸੂਝੈ, ਸਾਚੇ ਅਲਖ ਅਪੇਵਾ। ਕਹਿੰਦੇ ਹੇ ਪਰਮੇਸ਼ਰ ਜੀ, ਜਦੋਂ ਤਾਂ ਤੇਰਾ ਨਾਮ ਮੈਨੂੰ ਕਹਿੰਦੇ ਚੇਤੇ 'ਚ ਰਹਿੰਦਾ ਤਾਂ ਸਾਰੇ ਮੇਰਾ ਆਦਰ ਕਰਦੇ ਨੇ, ਜਦੋਂ ਕਹਿੰਦੇ ਤੇਰਾ ਨਾਮ ਭੁੱਲ ਜਾਂਦਾ ਮੈਨੂੰ ਸਾਰੇ ਵੈਰੀ ਜਾਪਦੇ ਨੇ। ਕਹਿੰਦੇ ਤੇਰੇ ਤੋਂ ਬਿਨਾਂ ਪਰਮੇਸ਼ਰ ਜੀ ਸਾਡਾ ਜੀਆਂ ਦਾ ਕੋਈ ਨਹੀਂ ਹੈਗਾ। ਹੇ ਪਰਮੇਸ਼ਰ ਜੀ, ਤੂੰ ਅਦ੍ਰਿਸ਼ਟ ਹੈ, ਤੇਰਾ ਭੇਦ ਨਹੀਂ ਪਾਇਆ ਜਾ ਸਕਦਾ।
ਚੀਤ ਆਵੇ ਤਾਂ ਸਦਾ ਦਿਆਲਾ, ਲੋਗਨ ਕਿਆ ਵਿਚਾਰੇ। ਬੁਰਾ ਭਲਾ ਕਹੋ ਕਿਸਨੋ ਕਹੀਐ, ਸਗਲੇ ਜੀ ਤੁਮਾਰੇ। ਰਹਾਉ। ਕਹਿੰਦੇ ਜੇ ਪਰਮੇਸ਼ਰ ਜੀ ਤੂੰ ਦਿਆਲ ਹੈ ਤਾਂ ਤੂੰ ਮੈਨੂੰ ਚਿੱਤ ਆਉਂਦਾ ਹੈ। ਕਹਿੰਦੇ ਇਹ 'ਚ ਲੋਕ ਵਿਚਾਰੇ ਕੀ ਕਰ ਸਕਦੇ ਨੇ? ਕਹਿੰਦੇ ਕਿਸੇ ਨੂੰ ਵੀ ਅਸੀਂ ਕਿਵੇਂ ਬੁਰਾ ਭਲਾ ਕਹਿ ਸਕਦੇ ਹਾਂ? ਸਾਰਿਆਂ ਦੇ ਵਿੱਚ ਕਹਿੰਦੇ ਤੂੰ ਆਪ ਵਸਦਾ, ਸਾਰੇ ਤੇਰੇ ਜੀ ਨੇ। ਜੇ ਕਹਿੰਦੇ ਤੂੰ ਮੈਨੂੰ ਚਿੱਤ ਆਉਣਾ, ਇਹ ਤੇਰੀ ਆਪਣੀ ਦਿਆਲਤਾ ਹੈ। ਕਹਿੰਦੇ ਇਹ 'ਚ ਲੋਕਾਂ ਦਾ ਨਹੀਂ ਕੁਛ ਹੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ। ਜਿਸ ਜਨ ਊਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਪਾਖੈ। ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਤੁਹਾਡਾ ਹੀ ਆਸਰਾ, ਸਾਨੂੰ ਤੁਹਾਡਾ ਹੀ ਸਹਾਰਾ, ਤੁਸੀਂ ਹੱਥ ਦੇ ਕੇ ਜੀਵਾਂ ਦੀ ਰੱਖਿਆ ਕਰਦੇ ਹੋ। ਕਹਿੰਦੇ ਜਿਹਦੇ ਉੱਪਰ ਤੁਹਾਡੀ ਕਿਰਪਾ, ਉਹਨੂੰ ਕੋਈ ਵੀ ਮੰਦੇ ਬੋਲ ਨਹੀਂ ਬੋਲਦਾ। ਓਹੋ ਸੁਖ ਓਹਾ ਵਡਿਆਈ, ਜੋ ਪ੍ਰਭ ਜੀ ਮਨ ਭਾਣੀ। ਤੂੰ ਦਾਨਾ ਤੂੰ ਸਦ ਮਿਹਰਬਾਨਾ, ਨਾਮ ਮਿਲੈ ਰੰਗ ਮਾਣੀ। ਕਹਿੰਦੇ ਪਰਮੇਸ਼ਰ ਜੀ, ਜੋ ਆਪ ਪ੍ਰਸੰਨ ਹੋ ਕੇ ਮੈਨੂੰ ਦੇ ਰਹੇ ਹੋ ਦਾਤ, ਉਹੀ ਮੇਰੇ ਲਈ ਸੁੱਖ ਆ, ਉਹੀ ਮੇਰੇ ਲਈ ਸੋਭਾ ਹੈਗੀ। ਜੋ ਤੁਸੀਂ ਮੈਨੂੰ ਦੇ ਰਹੇ ਹੋ ਉਹਦੇ ਵਿੱਚ ਹੀ ਮੈਂ ਰਾਜ਼ੀ ਹਾਂ। ਹੇ ਪਰਮੇਸ਼ਰ ਜੀ, ਤੂੰ ਕਹਿੰਦੇ ਸਾਨੂੰ ਦਾਤਾਂ ਦੇਣ ਵਾਲਾ, ਤੂੰ ਸਾਡੇ 'ਤੇ ਮਿਹਰ ਕਰਨ ਵਾਲਾ। ਜਦੋਂ ਮਿਹਰ ਕਰਦਾ ਤਾਂ ਤੇਰੇ ਨਾਮ ਦੀ ਦਾਤ ਮਿਲਦੀ ਆ, ਅਸੀਂ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਹਾਂ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੇ ਅੱਗੇ ਹੀ ਅਰਦਾਸ ਹੈ। ਕਹਿੰਦੇ ਤੁਸੀਂ ਸਾਡੇ ਮਾਲਕ ਹੋ, ਸਾਡੀ ਜਿੰਦ ਸਰੀਰ ਸਭ ਤੇਰਾ ਦਿੱਤਾ ਹੋਇਆ, ਇਹਦੇ ਮਾਲਕ ਵੀ ਤੁਸੀਂ ਹੋ। ਨਾਨਕ ਜੀ ਕਹਿੰਦੇ ਨੇ ਜੇ ਮੇਰੀ ਕੋਈ ਵਡਿਆਈ ਕਰਦਾ, ਇਹ ਤੇਰੇ ਨਾਮ ਦੀ ਵਡਿਆਈ ਆ। ਤੇਰੇ ਨਾਮ ਤੋਂ ਬਿਨਾਂ ਤਾਂ ਮੇਰਾ ਨਾਂ ਕੋਈ ਜਾਣਦਾ ਨਹੀਂ ਸੀ।
ਤੇਰਾ ਨਾਮ ਜਪਿਆ, ਤੂੰ ਆਦਰ ਦਿਵਾਇਆ, ਇਹ ਤੇਰਾ ਹੀ ਆਦਰ ਆ, ਇਹ ਤੇਰੀ ਵਡਿਆਈ ਆ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਨਾ ਸੰਗਤ ਜੀ, ਕਬੀਰ ਜੀ ਦੇ ਸਮੇਂ ਜਦੋਂ ਕਬੀਰ ਜੀ 'ਤੇ ਬਹੁਤ ਜ਼ਿਆਦਾ ਇਲਜ਼ਾਮ ਲਾਏ ਜਾਂਦੇ ਸੀ ਤਾਂ ਉਹਨਾਂ ਨੂੰ ਬੜੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ। ਇੱਕ ਵਾਰ ਕਹਿੰਦੇ ਨੇ ਨਾ ਵੀ ਸਿਕੰਦਰ ਨੇ ਕਬੀਰ ਜੀ ਨੂੰ ਇੱਕ ਮਸਤ ਹਾਥੀ ਦੇ ਅੱਗੇ ਸੁਟਵਾਇਆ ਸੀਗਾ। ਉਹਨਾਂ ਨੂੰ ਪਤਾ ਵੀ ਜਿਹੜਾ ਹਾਥੀ ਜਦੋਂ ਉਹਨੂੰ ਸ਼ਰਾਬ ਪਿਲਾ ਕੇ ਉਹ ਮਸਤ ਹੋਇਆ ਹੁੰਦਾ ਤਾਂ ਉਹ ਸਾਹਮਣੇ ਦੇਖਦਾ ਨਹੀਂ ਕੌਣ ਆ, ਉਹਨੂੰ ਲਤਾੜ ਦਿੰਦਾ ਅਤੇ ਉਹ ਫਿਰ ਮਰ ਜਾਂਦਾ ਜੀਵ, ਹੈ ਨਾ। ਤਾਂ ਫਿਰ ਕਿਉਂਕਿ ਕਬੀਰ ਜੀ ਕਹਿੰਦੇ ਵੀ ਉਹ ਹਾਥੀ ਨੇ ਮੈਨੂੰ ਚੁੱਕ ਲਿਆ ਮੇਰੀ ਗਠੜੀ ਬਣਾ ਕੇ, ਗਠੜੀ ਤਾਂ ਬਣਾਈ ਹੋਈ ਸੀ, ਬੰਨਿਆ ਹੋਇਆ ਸੀ ਪਹਿਲਾਂ ਹੀ ਹੱਥ ਪੈਰ, ਅਤੇ ਕਹਿੰਦੇ ਉਹਨਾਂ ਨੇ ਹਾਥੀ ਨੇ ਮੈਨੂੰ ਆਪਣੀ ਸੁੰਡ ਨਾਲ ਚੁੱਕਿਆ ਅਤੇ ਮੈਨੂੰ ਆਪਣੇ ਮੱਥੇ ਨਾਲ ਲਾ ਲਿਆ। ਜਦੋਂ ਕਹਿੰਦੇ ਮੈਨੂੰ ਸੁੰਡ ਨਾਲ ਚੁੱਕਿਆ, ਉਹ ਖੁਸ਼ ਹੋ ਗਏ ਵੀ ਹੁਣ ਇਹਨੂੰ ਮਤਲਬ ਛੱਡਦਾ ਨਹੀਂ। ਪਰ ਕਹਿੰਦੇ ਉਹ ਹੈਰਾਨ ਹੋ ਗਏ ਜਦੋਂ ਹਾਥੀ ਨੇ ਕਹਿੰਦੇ ਮੇਰੀ ਬੰਨੀ ਬਣਾਈ ਗਠੜੀ ਆਪਣੇ ਮੱਥੇ ਨੂੰ ਲਾ ਲਈ ਅਤੇ ਫਿਰ ਮੈਨੂੰ ਬੜੇ ਸਤਿਕਾਰ ਨਾਲ ਹੇਠਾਂ ਲਾਇਆ। ਫਿਰ ਕਹਿੰਦੇ ਉਹ ਹੈਰਾਨ ਹੋ ਗਏ। ਫਿਰ ਕਬੀਰ ਜੀ ਪਤਾ ਕੀ ਕਹਿੰਦੇ ਨੇ? ਕਬੀਰ ਜੀ ਕਹਿੰਦੇ ਨੇ, ਹੇ ਪਰਮੇਸ਼ਰ, ਇਹ ਜੋ ਹਾਥੀ ਨੇ ਨਮਸਕਾਰ ਕੀਤੀ, ਇਹ ਮੈਨੂੰ ਨਹੀਂ ਕੀਤੀ, ਉਹ ਤੇਰੇ ਨਾਮ ਨੂੰ ਜੋ ਮੇਰੇ ਹਿਰਦੇ 'ਚ ਵਸਿਆ। ਕਿੰਨੀ ਮਤਲਬ ਨਮਰਤਾ, ਕਿੰਨੀ ਮਤਲਬ ਉੱਚੀ ਅਵਸਥਾ। ਕਹਿੰਦੇ ਹੇ ਪਰਮੇਸ਼ਰ, ਉਹਨੇ ਮੈਨੂੰ ਨਹੀਂ ਕਹਿੰਦੇ ਨਮਸਕਾਰ ਕੀਤੀ, ਤੇਰੇ ਨਾਮ ਨੂੰ ਜੋ ਮੇਰੇ ਹਿਰਦੇ 'ਚ ਵਸਿਆ। ਕਹਿੰਦੇ ਇੰਨੀ ਨਾਮ ਦੀ ਮਹਿਮਾ ਹੈ, ਉਹਦਾ ਨਾਮ ਜਪੀਏ ਸੰਗਤ ਜੀ। ਬਸ ਕਿਤੇ ਪਰਮੇਸ਼ਰ ਆਪਣੇ ਨਾਮ ਜਪਣ ਦੀ ਤਾਂਘ ਪੈਦਾ ਕਰ ਦੇਵੇ, ਫਿਰ ਆਨੰਦ ਹੀ ਆਨੰਦ ਆ ਜਦੋਂ ਉਹਦਾ ਨਾਮ ਜਪਿਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦੇਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।